ਲੁਧਿਆਣਾ ਦੇ ਇਲਾਕੇ ਦੁਗਰੀ ਫੇਸ 1 ਵਿੱਚ ਐਮ ਜੀ ਐਮ ਪਬਲਿਕ ਸਕੂਲ ਦੇ ਸਾਹਮਣੇ ਥਾਰ ਗੱਡੀ ਨੂੰ ਲੱਗੀ ਅੱਗ ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਆਪਣੀ ਥਾਰ ਗੱਡੀ ਖੜੀ ਕਰਕੇ ਜਿਮ ਚਲਾ ਗਿਆ ਉਸ ਤੋਂ ਬਾਅਦ ਸਫਾਈ ਕਰਮਚਾਰੀਆਂ ਵੱਲੋਂ ਇਕੱਠੇ ਕੀਤੇ ਗਏ ਪੱਤਿਆਂ ਨੂੰ ਅੱਗ ਲਗਾਈ ਗਈ ਜਿਸ ਕਾਰਨ ਕੋਲ ਖੜੀ ਥਾਰ ਗੱਡੀ ਦੇ ਟਾਇਰਾਂ ਨੂੰ ਅੱਗ ਪੈ ਗਈ ਅਤੇ ਦੇਖਦੇ ਹੀ ਦੇਖਦੇ ਗੱਡੀ ਅੱਗ ਦਾ ਗੋਲਾ ਬਣ ਗਈ ਦੇਖੋ ਮੌਕੇ ਦੀਆਂ ਤਸਵੀਰਾਂ ਮਨਦੀਪ ਸਿੰਘ ਮੇਰਾ ਨਾਮ ਹੈ ਜੀ ਕਿ ਅਸੀਂ ক্রিকেট ਖੇਡਣ ਜਾਂਦੇ ਹਾਂ ਸਵੇਰੇ ਰੋਜ਼ ਉੱਥੋਂ ਵਾਪਸ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਇੱਕ ਠਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ ਸੋ ਪਾਰਕਿੰਗ ਦੀ ਜਗ੍ਹਾ ਜੀ ਬੜਾ ਪੌਸ਼ ਏਰੀਆ ਹੈ ਇਹ ਫੇਸ 1 ਡੁਗਰੀ ਦਾ ਤੇ ਜਿਹੜੀ ਇੱਥੇ ਪਾਰਕਿੰਗ ਲੋਕੀ ਆਉਂਦੇ ਨੇ ਸਵੇਰੇ ਕੋਈ ਜਿਮ ਲਾਉਣ ਆਉਂਦੇ ਆ ਜੀ ਕੋਈ ਆਪਣੇ ਜਿੱਥੇ ਇੱਥੇ ਸਮਾਰਟ ਪੁਆਇੰਟ ਹੈ ਕੋਈ ਉੱਥੇ ਆ ਦੇ ਸ਼ਾਪਿੰਗ ਕਰਨ ਆਪਣੇ ਤੇ ਜਿਆਦਾਤਰ ਇਥੇ ਫਿਟਨੈਸ ਲਈ ਹੁੰਦੇ ਜੀ ਐਨੀ ਟਾਈਮ ਫਿਟਨੈਸ ਦੇ ਬਾਹਰ ਇਹ ਮੁੰਡਾ ਜਿੱਦੀ ਠਾਰ ਹੈ ਇਹ ਉਥੇ ਜਿਮ ਲਾਉਣ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਜਿਹੜੀ ਇਹ ਅੱਗ ਲੱਗੀ ਕਾਰਨ ਇਹ ਹੈ ਜੀ ਕਿ ਜਿਹੜੇ ਕੂੜਾ ਕਰਕਟ ਹੈ ਜਾਂ ਜਿਹੜੇ ਪੇੜ-ਪੌਦੇ ਜਿਹੜੇ ਵੀ ਇੱਥੇ ਗਿਰੇ ਹੋਏ ਸੀ ਉਹਨਾਂ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ ਕਿਸੇ ਮੁਲਾਜ਼ਮ ਨੇ ਲਾਈਏ ਅੱਗ ਜਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਸਫਾਈ ਕਰਮਚਾਰੀ ਨੇ ਇਹ ਉਹਨਾਂ ਵੱਲੋਂ ਬੜੀ ਅੰਗੈਲੀ ਦੇ ਨਾਲ ਇੱਥੇ ਜਿਹੜੀ ਇਹ ਉਹ ਅੱਗ ਲਗਾਈ ਹੈ ਜਿਹੜੀ ਅੱਗ ਚਲਦੇ ਚ ਇਹ ਕੂੜੇ ਨੂੰ ਅੱਗ ਲਗਾਈ ਜੀ ਜਿਹੜੇ ਪੇੜ ਤੇ ਪੱਤੇ ਡਿੱਗੇ ਨੇ ਥੱਲੇ ਪਲੱਸ ਉਹਨੂੰ ਮਿਕਸ ਕਰਕੇ ਕੂੜੇ ਨੂੰ ਮਿਕਸ ਕਰਕੇ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੋਂ ਲੈ ਕੇ ਇਹ ਕਿੱਥੋਂ ਅੱਗ ਲੱਗੀ ਤੇ ਚਲਦੇ-ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ ਗੱਡੀ ਸਿਰਫ ਇੱਥੇ ਇੱਕ ਖੜੀ ਸੀ ਗੱਡੀਆਂ ਹੋਰ ਨਹੀਂ ਜੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਤੇ ਬਿਲਕੁਲ ਕਰਤਾ ਸੀ ਜੀ ਬਿਲਕੁਲ ਮੌਕੇ ਤੇ ਆਈ ਹੋਇਆ ਡੁਗਰੀ ਡੁਗਰੀ ਥਾਣਾ ਜੀ ਬੀ ਸਰਪੰਚ ਵੱਲੋਂ ਕੀ ਆਸੀ ਪੁਲਿਸ ਪ੍ਰਸ਼ਾਸਨ ਤੇ ਬਾਅਦ ਅਸੀਂ ਅਸੀਂ ਗਏ ਵੀ ਆ ਜੀ ਉੱਥੇ ਕਿਉਂਕਿ ਇਹ ਜਿਹੜੀ ਠਾਰ ਹੈ ਜਿੰਦੀ ਉਹ ਮੁੰਡੇ ਐ ਪਿੰਡ ਸੰਗੋਵਾਲ ਦਾ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਬਾਈ ਜੀ ਇੱਥੇ ਸਾਡੇ ਕੋਈ ਇੰਨੇ ਜਾਣਦੇ ਤੇ ਉਹਨਾਂ ਨੇ ਮੇਰੀ ਹੈਲਪ ਇੰਨੀ ਲਈ ਕਿ ਤੁਸੀਂ ਨਾਲ ਆਓ ਸਾਡੇ ਤੇ ਥਾਣੇ ਦੇ ਵਿੱਚ ਚੱਲੋ ਤੇ ਮੁੰਡੇ ਨੇ ਇਹ ਸਿਰਫ 2 ਮਹੀਨੇ ਪਹਿਲੇ ਨਵੀਂ ਠਾਰ ਕਢਾਈ ਹੈ ਜਿਹੜੇ ਸਫਾਈ ਕਰਨ ਚਾਹ ਰਹੇ ਉਹਨਾਂ ਵੱਲੋਂ ਕੀ ਕੀਤਾ ਗਿਆ ਅਸੀਂ ਜੀ ਉਹਨਾਂ ਨੂੰ ਥਾਣੇ ਪਹਿਲੇ ਲੈ ਕੇ ਗਏ ਅਸੀਂ ਥਾਣੇ ਰਿਪੋਰਟ ਅਸੀਂ ਦਰਜ ਕਰਵਾਈ ਹੈ ਥਾਣੇ ਵੱਲਿਆਂ ਨੇ ਬਹੁਤ ਵਧੀਆ ਰਿਸਪੌਂਸ ਜਿਹੜੇ ਆਪਣੇ ਥਾਣੇ ਦੇ ਜਿਹੜਾ ਦੀ ਥਾਣੇ ਵਾਲਿਆਂ ਨੇ ਸਾਨੂੰ ਉੱਥੇ ਆਪਣੇ ਉਹਨਾਂ ਦੇ ਕੋਈ ਦੋ ਕੇਸ ਉੱਥੇ ਲੱਗੇ ਐ ਸੀ ਉਹ ਛੱਡ ਕੇ ਸਾਡੇ ਨਾਲ ਬਕਾਇਦਾ ਤੁਰੇ ਨੇ ਤੇ ਇੱਥੇ ਫੇਜ਼ 2 ਦੇ ਵਿੱਚ ਮੰਦਰ ਦੇ ਕੋਲ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਦਾ ਦਫ਼ਤਰ ਹੈ ਉੱਥੇ ਗਏ ਨੇ ਉੱਥੇ ਉਹਨਾਂ ਦੀ ਜੋ ਵੀ ਸਹਾਇਤਾ ਸੀ ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ ਕੁਲਵੰਤ ਸਿੰਘ ਸਫਾਈ ਕਰਮਚਾਰੀਆਂ ਨੇ ਜੀ ਫਿਲਹਾਲ ਉੱਥੇ ਦਾ ਜਿਹੜੇ ਨੰਬਰਦਾਰ ਜੀ ਨੂੰ ਬੁਲਾਇਆ ਗਿਆ ਉਹਨਾਂ ਨੇ ਸੀਸੀਟੀ ਜਿਹੜੀ ਸੀਸੀਟੀ ਫੁਟੇਜ ਅਸੀਂ ਕਢਵਾਈਏ ਇਲਾਕਾ ਨਿਵਾਸੀਆ ਤੋਂ ਜਿਹੜੇ ਇੱਥੇ ਆਸ-ਪਾਸੇ ਦੇ ਉਹਨਾਂ ਨੇ ਇਹ ਕਿਹਾ ਜੀ ਕਿ ਇਹ ਜਿਹੜਾ ਮੁਲਾਜ਼ਮ ਹੈ ਇਹ ਸਾਡਾ ਨਹੀਂ ਹੈ ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ